ਸਰ, ਕਰੀਏ ਸ਼ੁਰੂ? ਹਾਂਜੀ।
ਇਹ ਜਿਹੜੀ ਵਾਰਦਾਤ ਹੈਗੀ ਹੈ, ਇਹ ਅਰਲੀ ਮਾਰਨਿੰਗ 16 ਮਾਰਚ ਦੀ ਹੈਗੀ ਹੈ, ਜਿਹਦੇ ਵਿੱਚ ਕਿ ਦੋ ਮੋਟਰਸਾਈਕਲ ਬੋਰਨ ਸਸਪੈਕਟਸ ਨੇ ਪਿੰਡ ਰਾਏਪੁਰ ਰਸੂਲਪੁਰ ਦੇ ਏਰੀਆ ਪੀਐਸ ਮਕਸੂਦਾਂ ਦੇ ਵਿੱਚ ਰੋਜਰ ਸੰਧੂ ਏਲੀਅਸ ਨਵਦੀਪ ਸਿੰਘ, ਜਿਹੜਾ ਕਿ ਯੂਟਿਊਬਰ ਹੈ, ਉਹਦੇ ਘਰੇ ਇੱਕ ਗ੍ਰੇਨੇਡ ਹਰਲ ਕੀਤਾ ਔਰ ਇਮੀਡੀਏਟਲੀ ਲਾਈਵ ਹੋ ਕੇ ਸ਼ਹਿਜ਼ਾਦ ਭੱਟੀ, ਜਿਹੜਾ ਕਿ ਆਪਣੇ ਆਪ ਨੂੰ ਪਾਕਿਸਤਾਨ ਦੇ ਵਿੱਚ ਡੌਨ ਦੱਸਦਾ ਹੈ, ਉਸਨੇ ਇਸ ਦੀ ਜ਼ਿੰਮੇਵਾਰੀ ਲਈ ਤੇ ਵਜ੍ਹਾ ਰੰਜਿਸ਼ 'ਚ ਦੱਸਿਆ ਕਿ ਜਿਹੜਾ ਰੋਜਰ ਸੰਧੂ ਹੈ, ਉਹ ਇਸਲਾਮ ਦੇ ਖਿਲਾਫ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਲਿਖਦਾ ਹੈ, ਇਸ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਅਸਲ ਦੇ ਵਿੱਚ ਜਿਹੜਾ ਸ਼ਹਿਜ਼ਾਦ ਭੱਟੀ ਹੈ, ਉਹ ਇੱਕ ਆਈਐਸਆਈ ਦਾ ਆਪਰੇਟਿਵ ਹੈ ਔਰ ਜਿਹੜੀ ਪੰਜਾਬ ਗਵਰਨਮੈਂਟ ਦੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੀ ਬੁਖਲਾਹਟ ਦੇ ਵਿੱਚ ਆ ਕੇ ਆਈਐਸਆਈ ਨੇ ਜਿਹੜਾ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਇਮੀਡੀਏਟਲੀ ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਔਰ ਫੋਰੈਂਸਿਕ ਟੀਮ ਨੂੰ ਬੁਲਾਇਆ ਮੌਕੇ ਤੇ ਔਰ under relevant sections of BNS, 345 Explosives Act ਔਰ ਯੂਆਪਾ ਦੇ ਤਹਿਤ ਅਸੀਂ ਇਸ 'ਚ ਪਰਚਾ ਦਰਜ ਕੀਤਾ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਅੰਡਰ ਐਸਪੀਡੀ ਜਸਰੂਪ ਔਰ ਲੇਟ ਈਵਨਿੰਗ ਅਸੀਂ joint operation with counter intelligence ਦੇ ਨਾਲ ਇਹ ਯਮੁਨਾ ਨਗਰ ਤੋਂ ਜਿਹੜਾ ਇਹਦਾ ਮੇਨ ਕਲਪ੍ਰਿਟ ਸੀਗਾ ਹਾਰਦਿਕ ਕੰਬੋਜ, ਉਸ ਨੂੰ ਅਰੈਸਟ ਕੀਤਾ। ਇਸ ਦੇ ਨਾਲ ਹੀ 36 ਆਵਰਸ ਦੇ ਅੰਦਰ ਜਿਹੜਾ ਮੇਨ ਕਲਪ੍ਰਿਟ ਜਿਸਨੇ ਇਸ ਗ੍ਰੇਨੇਡ ਨੂੰ ਸੁੱਟਿਆ ਸੀ, ਉਸ ਨੂੰ ਫੜ ਲਿਆ ਗਿਆ। ਅਰਲੀ ਮਾਰਨਿੰਗ ਅੱਜ ਹਾਰਦਿਕ ਕੰਬੋਜ ਸਾਨੂੰ ਉਸ ਜਗ੍ਹਾ ਤੇ ਲੈ ਕੇ ਗਿਆ ਜਿੱਥੇ ਇਸਨੇ ਆਪਣੇ ਵੈਪਨ ਔਰ ਐਮੂਨੀਸ਼ਨ ਨੂੰ ਛੁਪਾਇਆ ਸੀ। ਉੱਥੇ ਉਸਨੇ ਪੁਲਿਸ ਨੂੰ ਡੌਜ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਫਾਇਰ ਕੀਤਾ ਉਸ ਸੇਮ ਵੈਪਨ ਦੇ ਨਾਲ। ਰਿਟੈਲੀਏਟਰੀ ਫਾਇਰ ਦੇ ਵਿੱਚ ਇਹਨੂੰ ਗਨ ਸ਼ਾਟ ਇੰਜਰੀ ਹੋਈ ਹੈ ਔਰ ਇਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਜਲੰਧਰ ਐਡਮਿਟ ਕਰਾਇਆ ਗਿਆ। ਇਸ ਦੀ ਪੁੱਛਤਾਛ ਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹਦੇ ਜਿਹੜੇ ਅਕੰਪਲਿਸ ਹੈ, ਉਹਨਾਂ ਦੇ ਬਾਰੇ ਜਾਣਕਾਰੀ ਮਿਲੀ ਹੈ। ਅਸੀਂ ਵੱਖਰੀ ਵੱਖਰੀ ਟੀਮਾਂ ਬਣਾ ਕੇ ਅਸੀਂ ਰੇਡ ਕਰ ਰਹੇ ਹਾਂ ਔਰ ਬਾਕੀ ਦੇ ਜਿਹੜੇ ਅਕੰਪਲਿਸ ਹੈ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਤਾਂ ਕਿੰਨੇ ਬੰਦੇ ਦੇ ਅਕਿਊਜ਼ ਹੋਏ ਨੇ ਕਿ
ਇਹਦੇ ਨਾਲ ਦੋ ਤਿੰਨ ਬੰਦੇ ਅਕਿਊਜ਼ਡ ਹੈਗੇ। ਮੋਡਿਊਲ ਅਸੀਂ ਵਿਦਇਨ 36 ਆਵਰਸ ਜਿਹੜਾ ਹੈਗਾ ਅਸੀਂ ਬਸਟ ਕਰਤਾ ਹੈਗਾ।
ਟੋਟਲ
ਬਟ ਸਰ, ਪਹਿਲਾਂ ਤਾਂ ਇਹ ਕਲੂ ਐਸਐਸਪੀ ਸਾਹਿਬ ਨੇ ਦਿੱਤਾ ਸੀ ਕਿ ਇਹਨਾਂ ਦਾ ਜਿਹੜਾ ਸੋਸ਼ਲੀ ਐਕਸਟੋਰਸ਼ਨ ਦਾ ਇਹ ਜਿਹੜਾ ਮਾਮਲਾ ਹੈਗਾ, ਗਿਫਟਿੰਗ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਤਾਮਾ ਜਾਮਾ ਇਹ ਹੁੰਦਾ। ਬਟ ਕਲੀਅਰਲੀ ਹੁਣ ਕੀ ਹੈ, ਤੁਸੀਂ ਇਹਨੂੰ ਯੁੱਧ ਨਸ਼ੇ ਦੇ ਵਿਰੁੱਧ ਨਾਲ ਜੋੜ ਰਹੇ ਹੋ, ਬਟ ਸਰ ਕਹਿ ਰਹੇ ਸੀ ਕਿ ਸੋਸ਼ਲੀ ਐਕਸਟੋਰਸ਼ਨ ਦਾ ਮਾਮਲਾ, ਮਤਲਬ ਕਲੈਰਿਟੀ ਦੋਨਾਂ ਦੀ ਮਤਲਬ clear ਕੀ ਹੈ?
ਦੇਖੋ ਦੇਖੋ ਦੇਖੋ, ਜਿਹੜਾ ਇਹ ਰੋਜਰ ਸੰਧੂ ਹੈ ਔਰ ਨਵਦੀਪ ਜਿਹੜਾ ਹੈਗਾ, ਇਹ ਬੇਸਿਕਲੀ 2004 ਦੇ ਵਿੱਚ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਬਣਿਆ। ਜਿਹੜਾ ਸ਼ਹਿਜ਼ਾਦ ਭੱਟੀ ਹੈ, ਉਹ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੈ, ਉਹ ਆਪਣੇ ਆਪ ਨੂੰ ਸੈਲਫ ਸਟਾਈਲ ਡੌਨ ਵੀ ਦੱਸਦਾ, ਬਟ ਇਨ ਰਿਐਲਿਟੀ ਉਹ ਆਈਐਸਆਈ ਦਾ ਆਪਰੇਟਿਵ ਹੈ।
ਮਤਲਬ ਅਗਰ ਸੋਸ਼ਲ ਮੀਡੀਆ ਤੇ ਜਿਹੜੀ ਇਹਨਾਂ ਦੀ ਆਪਸ 'ਚ ਰੰਜਿਸ਼ ਚੱਲ ਰਹੀ ਹੈ, ਉਹਦੇ ਨਾਲ ਇੱਕ ਗ੍ਰਨੇਡ ਕਿਸੇ ਦੇ ਉੱਤੇ ਸੁੱਟਵਾਉਣਾ, ਇਹ ਡਾਈਜੈਸਟ ਨਹੀਂ ਹੋ ਸਕਦਾ। ਅਲਟੀਮੇਟਲੀ ਜਿਹੜਾ ਇਹ ਹੈਗਾ ਆਈਐਸਆਈ ਦਾ ਜਿਹੜਾ ਵੱਡਾ ਨਿਫੇਰੀਅਸ ਡਿਜ਼ਾਈਨ ਹੈ, ਉਹਦੀ ਇਹ ਐਕਟੀਵਿਟੀ ਹੈਗੀ ਹੈ।
ਸਰ, ਵੀਡੀਓ ਵੀ ਜਾਰੀ ਕੀਤੀ ਉਹਨਾਂ ਨੇ, ਪੰਜ ਬੰਦਿਆਂ ਦੇ ਨਾਮ ਦੱਸੇ ਸੀ ਉਹਨਾਂ ਵਿੱਚ ਕਿ ਪੰਜ ਬੰਦੇ ਨੇ ਮੇਰੀ ਲਿਸਟ ਵਿੱਚ ਜਿਨ੍ਹਾਂ ਦੇ ਉੱਪਰ ਇਹ ਕਾਰਵਾਈ ਹੋਵੇਗੀ। ਇੱਕ ਹੁਸ਼ਿਆਰਪੁਰ ਦਾ ਲੜਕਾ ਸੈਮ ਹੈ, ਉਸ ਦੇ ਵੱਲੋਂ ਆਡੀਓ ਮੈਸੇਜ ਵੀ ਭੇਜਿਆ ਗਿਆ। ਉਹਨੇ ਜਿਹੜੀਆਂ ਵੀਡੀਓ ਕਾਲ ਜਾਂ ਆਡੀਓ ਕਾਲ ਤੇ ਸ਼ਹਿਜ਼ਾਦ ਭੱਟੀ ਨੇ ਜਿਹੜੀ ਧਮਕੀ ਦਿੱਤੀ, ਉਹਨੇ ਉਹ ਵੀ ਜਿਹੜੀ ਭੇਜੀ, ਉਹਨੂੰ ਲੈ ਕੇ ਹੁਣ ਪੁਲਿਸ ਦੀ ਕਾਰਵਾਈ ਕੀ ਹੋ
ਦੇਖੋ, ਜਿਹੜੇ ਉਹ ਉਸ ਤਰ੍ਹਾਂ ਦੇ ਥ੍ਰੈਟਨਿੰਗ ਮੈਸੇਜੇਸ ਆਏ ਸੀ, ਉਹਨਾਂ ਬੰਦਿਆਂ ਨੂੰ ਅਸੀਂ ਆਲਰੇਡੀ ਕਵਰ ਕਰ ਰਹੇ ਹਾਂ। ਉਹਨਾਂ ਨੂੰ ਆਲਰੇਡੀ, ਕਿਉਂਕਿ ਉਹ ਬਾਹਰ ਜਿਹੜੇ ਹੈਗੇ, ਉਹਨਾਂ ਦੇ ਰਿਸ਼ਤੇਦਾਰ ਵਗੈਰਾ ਦੇ ਘਰ ਇੱਥੇ ਹੈ, ਲੇਕਿਨ ਉਹ ਬਾਹਰ ਆਪਰੇਟ ਕਰ ਰਹੇ ਹੈ, ਜਿਹੜੇ ਸੈਮ ਥਾਣੇਦਾਰ ਹੈਗਾ ਜਾਂ ਇੱਕ ਦੂਸਰਾ ਬੰਦਾ ਜਿਹਦਾ ਅਸੀਂ ਨਾਮ ਲੈ ਰਹੇ ਹਾਂ।
ਟੋਟਲ ਬੰਦੇ ਕਿੰਨੇ ਹੈਗੇ ਉਸ
ਸੈਂਟਰ 'ਚ ਰੱਖਾਂਗੇ ਨਸ਼ਿਆਂ ਦੇ ਵਿਰੁੱਧ ਨੂੰ। ਰੋਜ਼ਰ ਸੰਧੂ ਵੀ ਕਿਤੇ ਨਾ ਕਿਤੇ ਨਸ਼ਿਆਂ ਦੇ ਕਿਸੇ ਮਾਮਲੇ ਦੇ ਅੰਦਰ ਕੋਈ ਲਿੰਕ ਹੈਗਾ ਜਾਂ?
ਨਹੀਂ, ਰੋਜਰ ਸੰਧੂ ਦੀ ਹਜੇ ਤੱਕ ਇਸ ਤਰ੍ਹਾਂ ਦਾ ਕੋਈ ਮਾਮਲਾ ਉਹਦੇ ਸਾਹਮਣੇ ਨਹੀਂ ਆਇਆ। He is a social media influencer. ਦੇਖੋ, ਪਹਿਲਾਂ ਇਹ ਲੇਬਰ ਦਾ ਕਿਤੇ ਕੰਮ ਕਰਦਾ ਰਿਹਾ, ਇਹਦੇ ਕੋਲ ਯੂਕੇ ਦੀ ਪੀਆਰ ਹੈ, ਲੇਕਿਨ ਹੁਣ ਜਿਹੜਾ ਹੈਗਾ ਇਹਨੂੰ ਕਾਫੀ ਜਿਹੜਾ ਪੈਸਾ ਹੈਗਾ as a social media influencer ਆ ਰਿਹਾ ਹੈਗਾ। ਔਰ ਜਿਹੜੀ
ਇਹਨੂੰ ਹੀ ਕਿਉਂ ਚੁਣਿਆ? ਉਹ ਇੱਕ ਇਸਲਾਮਿਕ ਦੀ ਵੀ ਉਹਨੇ ਗੱਲ ਆਖੀ ਸੀਗੀ ਵਿੱਚ ਸ਼ਹਿਬਾਜ਼ ਭੱਟ ਨੇ ਕਿ ਇਹਨੇ ਸਾਡੇ ਧਰਮ ਬਾਰੇ ਗਲਤ ਬੋਲਿਆ। ਉਹਨੂੰ ਕਿਸ ਤਰੀਕੇ ਨਾਲ ਤੁਸੀਂ ਇਨਵੈਸਟੀਗੇਟ ਕਰ ਰਹੇ ਹੋ?
ਦੇਖੋ, ਇਹਨਾਂ ਦੀ ਜਿਹੜੀ ਰਾਈਵਲਰੀ ਸੀ, ਉਹ ਥੋੜੀ ਬਹੁਤ ਸੀਗੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਸ਼ੁਰੂ ਹੋਈ ਔਰ ਉਸ ਤੋਂ ਬਾਅਦ ਜਿਹੜਾ ਅਲੈਜ ਕਰਦਾ ਹੈ ਸ਼ਹਿਜ਼ਾਦ ਭੱਟੀ ਕਿ ਇਹਨੇ ਇਸਲਾਮ ਦੇ ਖਿਲਾਫ ਬੋਲਿਆ, ਇਹ ਇੱਕ ਸਿਰਫ ਇੱਕ ਕਲੂ ਇੱਕ ਬਣਾਇਆ ਗਿਆ ਜਿਸ ਨੂੰ ਯੂਜ਼ ਕਰਕੇ ਉਹਨਾਂ ਨੇ ਇੱਕ ਵੱਡੀ ਐਕਟੀਵਿਟੀ ਇੱਥੇ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ।
ਮਤਲਬ ਕਿ ਭੱਟ ਜਿਹੜਾ ਇਹਦੇ ਕੋਲ ਰੰਗਦਾਰੀ ਮੰਗਦਾ ਸੀਗਾ, ਪੈਸੇ ਹੋਰ ਚਾਹੁੰਦਾ ਸੀਗਾ ਇਹਦੇ ਕੋਲ?
ਜਿਹੜਾ ਭੱਟ ਦਾ ਸੀਗਾ, ਇਹਦੇ ਨਾਲ ਪ੍ਰੋਫੈਸ਼ਨਲ ਰਾਈਵਲਰੀ ਤਾਂ ਸੀਗੀ, ਲੇਕਿਨ ਇਸ ਨੂੰ ਯੂਜ਼ ਕਰਕੇ ਉਹ ਇੱਕ ਵੱਡਾ ਮੈਸੇਜ ਇੱਥੇ ਜਿਹੜਾ ਆਈਐਸਆਈ ਆਪਣੀ ਐਕਟੀਵਿਟੀ ਨੂੰ ਅੰਜਾਮ ਉਹ ਦੇਣਾ ਚਾਹੁੰਦਾ ਸੀ।
ਸਰ, ਆਇਆ ਜਿਹੜਾ ਗ੍ਰਨੇਡ ਸੀ, ਜਿਹੜਾ
ਸਰ, ਇਹ ਕਲੀਅਰ ਹੋ ਗਿਆ ਕਿ ਗ੍ਰਨੇਡ ਹੀ ਸੀ? ਕਿਉਂਕਿ ਫਿਲਹਾਲ ਤੱਕ ਮੈਟਲ ਨੁਮਾ ਚੀਜ਼ ਉਹਨੂੰ ਬੋਲਿਆ ਜਾ ਰਿਹਾ ਸੀ। ਇਹ ਕਲੀਅਰ ਹੋ ਚੁੱਕਿਆ ਗ੍ਰਨੇਡ?
ਇਹ ਆਰਜਿਸ ਟਾਈਪ ਦਾ ਗ੍ਰਨੇਡ ਸੀਗਾ, ਜਿਹੜਾ ਆਸਟਰੀਅਨ origin ਦਾ ਸੀਗਾ ਔਰ ਇਹਦੀ ਜਿਹੜੀ ਕੰਪਲੀਟ ਰਿਪੋਰਟ ਹੈ ਉਹ ਆਣੀ ਬਾਕੀ ਹੈ, ਲੇਕਿਨ ਪ੍ਰੀਲਿਮਿਨਰੀ ਇਹ ਆਰਜਿਸ ਟਾਈਪ ਦਾ ਜਿਹੜਾ ਸੀਗਾ ਗ੍ਰਨੇਡ ਸੀ।
ਸਰ, ਇਹ ਲੈ ਕੇ ਲੈ ਕੇ ਕਿੱਥੋਂ ਆਇਆ, ਇਹਨੂੰ ਕਿੱਦਾਂ ਮਿਲਿਆ?
ਆਰਜਿਸ, ARGES। ਹਾਰਦਿਕ ਕੰਬੋਜ ਨੂੰ ਅਸੀਂ ਯਮੁਨਾ ਨਗਰ ਇਹਦਾ ਜਿਹੜਾ
ਉਹਨੂੰ ਇਹ ਗ੍ਰਨੇਡ ਕਿੱਥੋਂ ਮਿਲਿਆ?
ਇਹ ਕਿੱਥੋਂ ਮਿਲਿਆ?
ਹਾਰਦਿਕ ਕੰਬੋਜ ਨੂੰ ਉਹਦੇ ਇੱਕ ਸਾਥੀ ਨੇ ਇਹ ਗ੍ਰਨੇਡ ਪ੍ਰੋਵਾਈਡ ਕੀਤਾ। ਉਹਦਾ ਜਿਹੜਾ ਹੈਗਾ ਉਹਦੇ ਖਿਲਾਫ ਜਿਹੜੀ ਹੈਗੀ ਰੇਡ ਔਰ ਉਹਦਾ ਅਰੈਸਟ ਜਲਦੀ ਕਰ ਲਿਆ ਜਾਵੇਗਾ।
ਟੋਟਲ ਕਿੰਨੇ ਬੰਦੇ ਹੈਗੇ ਇਨਵੋਲਵ? ਟੋਟਲ ਕਿੰਨੇ ਬੰਦੇ ਇਨਵੋਲਵ ਹੈ ਜਿਹੜੇ?
ਇਹ ਦੇਖੋ, this is part of the investigation. ਕੁਝ ਬੰਦੇ ਇਨਵੋਲਵਡ ਹੈ, ਕੁਝ ਬੰਦਿਆਂ ਨੇ ਇਹਨਾਂ ਨੂੰ ਸ਼ੈਲਟਰ ਵੀ ਦਿੱਤਾ ਔਰ ਸਭ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਕਾਰਵਾਈ ਕਰਾਂਗੇ।
ਇਹ ਦੱਸਣਾ, ਜਿਹੜਾ ਹਾਰਦਿਕ ਹੈ, how he can come to contact with the Punjab, this space, because how they chosen the specially?
ਦੇਖੋ, ਅੱਜ ਦੇ ਟਾਈਮ 'ਚ ਨਾ ਸੋਸ਼ਲ ਮੀਡੀਆ ਤੇ ਤੁਸੀਂ ਕਿਸੇ ਦੇ ਵੀ ਕੰਟੈਕਟ 'ਚ ਆ ਸਕਦੇ ਹੋ, ਕਿਸੇ ਨੂੰ ਵੀ ਫੋਲੋ ਕਰ ਲਓ, ਕਿਸੇ ਵੀ ਸੈਲੀਬ੍ਰਿਟੀ ਨੂੰ ਤੁਸੀਂ ਫੋਲੋ ਕਰਕੇ ਉਹਦੇ ਕੰਟੈਕਟ 'ਚ ਆ ਜਾਂਦੇ ਹੋ। ਔਰ ਜੇ ਤੁਹਾਨੂੰ ਜਿਵੇਂ ਪਤਾ ਕਿ ਜਿਹੜੀ ਐਨੀਮੀ ਕੰਟਰੀਜ਼ ਹੈ, ਉਹ ਇਸ ਤਰ੍ਹਾਂ ਦੇ ਬੰਦੇ ਲੱਭਦੀਆਂ, ਤਾਂ ਉਹਨਾਂ ਦੇ ਕੰਟੈਕਟ ਦੇ ਵਿੱਚ ਇਹ ਸੋਸ਼ਲ ਮੀਡੀਆ ਦੇ ਥਰੂ ਹੀ ਆਇਆ ਹੈ। ਔਰ ਇਸ ਨੂੰ ਫਿਰ ਅੱਗੇ ਉਹਨਾਂ ਨੇ ਐਕਸਪਲੋਇਟ ਕਰਕੇ, ਬ੍ਰੇਨ ਵਾਸ਼ ਕਰਕੇ ਆਪਣੀ ਜਿਹੜੀ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਹੜੇ ਬਾਕੀ ਅਕਿਊਜ਼ਡ ਹੈ ਸਰ, ਇਹ ਹਾਰਦਿਕ ਨਾਲ ਪਹਿਲਾਂ ਹੀ ਟੱਚ ਸੀ ਕਿ ਸਿਰਫ ਐਸੇ ਜਿਹੜਾ ਆਪਰੇਸ਼ਨ ਹੈ ਜਾਂ ਐਸੇ ਵਾਰਦਾਤ
ਇਹ ਪਿੱਛ ਦੇਖੋ, ਹਾਰਦਿਕ ਦੀ ਉਮਰ ਤਕਰੀਬਨ 18 19 ਸਾਲ ਹੈਗੀ ਹੈ ਔਰ ਰੀਸੈਂਟਲੀ ਇਹ ਜਿਹੜਾ ਹੈਗਾ ਇਹਦੇ ਟੱਚ ਦੇ ਵਿੱਚ ਆਇਆ, ਜਿਸ਼ਾਨ ਦੇ ਟੱਚ ਦੇ ਵਿੱਚ। ਔਰ ਜਿਸ਼ਾਨ ਜਿਹੜਾ ਹੈਗਾ ਉਹ ਸ਼ਹਿਜ਼ਾਦ ਭੱਟੀ ਦੇ ਆਲਰੇਡੀ ਟੱਚ ਦੇ ਵਿੱਚ ਕਾਫੀ ਦੇਰ ਤੋਂ ਹੈ, ਕਿਉਂਕਿ ਜਿਸ਼ਾਨ ਜਿਹੜਾ ਆਲਰੇਡੀ ਕਈ ਕੇਸਿਸ 'ਚ ਵਾਂਟਡ ਹੈ।
ਇੱਕ ਵੀਡੀਓ 'ਚ ਸ਼ਹਿਜ਼ਾਦ ਭੱਟੀ ਨੇ ਹੈਪੀ ਪਾਸਿਆ ਤੇ ਜਿਸ਼ਾਨ ਦੋਨਾਂ ਦਾ ਨਾਮ ਲਿਆ। ਹੈਪੀ ਪਾਸਿਆ ਦਾ ਵੀ ਰੋਲ ਹੈਗਾ?
ਜਿਹੜਾ ਹੈਪੀ ਪਾਸਿਆਂ ਦਾ ਰੋਲ ਹੈ, ਉਹ ਐਗਜ਼ਾਮਿਨ ਕੀਤਾ ਜਾ ਰਿਹਾ ਹੈ। ਫਿਲਹਾਲ ਜਿਹੜਾ ਇਹ ਬੰਦਾ ਫੜਿਆ ਹੈ, ਅਸੀਂ ਹਾਰਦਿਕ ਕੰਬੋਜ ਫੜਿਆ, he was in direct contact with Zeeshan Akhtar.
Sir, ਜਿਹੜਾ ਪਿਸਟਲ ਫੜਿਆ ਗਿਆ ਸਰ, ਕਿਹੜਾ ਪਿਸਟਲ ਫੜਿਆ ਗਿਆ, ਕਿਆ ਇਹਨੇ ਪਿਸਟਲ ਇੱਥੇ ਹੋਰ ਵਾਰਦਾਤ ਕਰਨੀ ਸੀ ਜਾਂ ਇਸੇ ਮਾਮਲੇ ਦੇ ਵਿੱਚ?
ਦੇਖੋ, ਇਹ ਇਹਨਾਂ ਕੋਲ ਕਿਹੜਾ ਕਿੰਨਾ ਐਮੂਨੀਸ਼ਨ ਹੈ ਔਰ ਕਿੰਨੇ ਇਹਨਾਂ ਕੋਲ ਵੈਪਨਸ ਹੈਗੇ ਆ, ਉਹਦੀ ਸਾਰੀ ਪੁੱਛਤਾਛ ਚੱਲ ਰਹੀ ਹੈ। ਇਮੀਡੀਏਟਲੀ ਜਿਹੜਾ ਉਹਨੇ ਦੱਸਿਆ ਜਿਸ ਜਗ੍ਹਾ ਤੇ ਵੈਪਨ ਲੁਕੋਇਆ ਸੀਗਾ, ਉਹ ਇਮੀਡੀਏਟਲੀ, ਕਿਉਂਕਿ 24 ਆਵਰਸ ਦੇ ਅੰਡਰ ਅਸੀਂ ਇਸ ਨੂੰ ਜਿਹੜਾ ਹੈਗਾ ਕੋਰਟ ਦੇ ਵਿੱਚ ਵੀ ਪੇਸ਼ ਕਰਨਾ ਹੁੰਦਾ ਹੈ। ਜਿਹੜੀ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਆਈ, ਉਹਦੇ ਵਿੱਚ ਇਸ ਤੋਂ ਇੱਕ ਜਿਹੜਾ ਹੈਗਾ 32 ਬੋਰ ਦਾ ਵੈਪਨ ਔਰ 6 ਲਾਈਵ ਰਾਉਂਡਸ ਮਿਲੇ ਹੈ।
ਐਨੇ ਲਾਰੈਂਸ ਬਿਸ਼ਨੋਈ ਦਾ ਕੀ ਲੈਣਾ ਸੀ? ਲਾਰੈਂਸ ਬਿਸ਼ਨੋਈ ਦਾ?
ਸਿਰਫ ਇੱਕ ਗ੍ਰਿਫਤਾਰੀ
ਲਾਰੈਂਸ ਬਿਸ਼ਨੋਈ ਦਾ ਕੀ ਲੈਣਾ ਸੀ ਵਿੱਚ?
ਲਾਰੈਂਸ ਬਿਸ਼ਨੋਈ ਦਾ ਹਜੇ ਕੋਈ ਇਹਦੇ ਵਿੱਚ I think ਕੋਈ ਰੋਲ ਨਹੀਂ ਹੈ, ਲੇਕਿਨ ਇਹਦੀ ਪੁੱਛਤਾਛ ਜਾਰੀ ਹੈ।
ਪਿਸਤੌਲ ਇੱਥੇ ਕਿਉਂ ਛੁਪਾਇਆ ਸੀ ਇਹਨੇ ਪਿਸਤੌਲ?
ਇਸ ਏਰੀਏ 'ਚ ਆਪਰੇਟਿਵ ਸੀਗਾ। ਇਸ ਏਰੀਏ ਦੇ ਵਿੱਚ ਹੀ ਤਾਂ ਜਿਹੜੀ ਰਾਏਪੁਰ ਰਸੂਲਪੁਰ ਜਿਹੜੀ ਵਾਰਦਾਤ ਕੀਤੀ ਹੈ, ਉਹਦੇ ਵਿੱਚ ਹੀ ਉਸ ਨੂੰ ਟਾਰਗੇਟ ਕਰਨਾ ਸੀਗਾ।
ਸੀਗਾ। ਪਿਸਟਲ ਇਹਨੇ ਕੀ ਕਰਨੀ ਸੀ? ਕਿਉਂ ਉੱਥੇ ਲੁਕੋਈ ਸੀ? ਇਹਨੇ ਦੁਬਾਰਾ ਵਾਪਸ ਆਉਣਾ ਸੀ ਜਾਂ ਕੋਈ?
This is ਨਹੀਂ, this we are investigating.
Sir, ਇਹ ਉੱਥੇ ਤੱਕ ਪਹੁੰਚਿਆ ਕਿੱਦਾਂ? ਕੋਈ ਇਹਨੂੰ ਛੱਡ ਕੇ ਗਿਆ ਜਾਂ ਇਹਦੇ ਕੋਲ ਵਾਹੀਕਲ ਸੀ ਜਾਂ
ਰਸਤਾ ਕਿੱਦਾਂ ਪਤਾ ਲੱਗਾ ਨਾ ਕਿ ਇਹੀ ਘਰ ਹੈ? ਕਿਉਂਕਿ ਬਹੁਤ ਅੰਦਰ ਜਾ ਕੇ ਘਰ ਹੈ, ਕਿਸੇ ਨੂੰ
ਜਦੋਂ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਉਹਦੇ ਵਿੱਚ ਲੌਜਿਸਟਿਕ ਸਪੋਰਟ ਵੀ ਐਂਟੀ ਨੈਸ਼ਨਲ ਐਲੀਮੈਂਟਸ ਦਿੰਦੇ ਆ। ਇਹ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਇਹਦੇ ਵਿੱਚ ਜਿਹੜਾ ਹਜੇ ਜਿਹੜਾ ਪਹਿਲਾ ਬੰਦਾ ਹੈ ਜਿਸਨੇ ਗ੍ਰੇਨੇਡ ਸੁੱਟਿਆ ਸੀ, ਉਹਨੂੰ ਹੀ ਫੜਿਆ ਗਿਆ ਔਰ ਬਾਕੀ ਜਿਵੇਂ ਜਿਵੇਂ ਤਫਤੀਸ਼ ਅੱਗੇ ਚੱਲੇਗੀ, ਜਿਹੜੇ ਬਾਕੀ ਅਕੰਪਲਿਸ ਹੈ ਔਰ ਜੋ ਉਹਨਾਂ ਦਾ ਰੋਲ ਹੈ, ਉਹਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਇਹ ਬਾਈਕ ਦਾ
ਜਦੋਂ ਵੀਡੀਓ ਵਾਇਰਲ ਹੋਈ ਸੱਟਦੇ ਦੀ, ਉਦੋਂ ਉਹਦਾ ਹੁਲੀਆ ਹੋਰ ਸੀ, ਦਾੜੀ ਵਗੈਰਾ ਸੀ, ਤੇ ਦੱਸਿਆ ਜਾ ਰਿਹਾ ਜਦੋਂ ਫੜਿਆ ਗਿਆ ਉਦੋਂ ਹੁਲੀਆ ਹੋਰ ਸੀਗਾ ਤੇ ਉਹਨੇ ਹੁਲੀਆ ਛੁਪਾ
ਨਹੀਂ, ਜਿਹੜੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹ ਬੜੀ ਰਾਤ ਦੇ ਅੰਧੇਰੇ 'ਚ ਸੀਗੀ, ਇਹੋ ਜਿਹੀ ਗੱਲ ਨਹੀਂ ਹੈ। ਔਰ ਇਹ ਸੇਮ ਬੰਦਾ ਹੈਗਾ, ਸਾਡੇ ਕੋਲ ਤਾਂ ਇਹ ਬਿਲਕੁਲ ਕਨਫੈਸ ਵੀ ਕਰ ਗਿਆ ਔਰ ਬਾਕੀ ਵੀ ਜਿਹੜਾ ਟੈਕਨੀਕਲ ਔਰ ਦੂਸਰਾ ਐਵੀਡੈਂਸ ਹੋਏਗਾ, ਉਹ ਅਸੀਂ ਕੋਰਟ 'ਚ ਪੇਸ਼ ਕਰਾਂਗੇ।
ਅਖਤਰ, ਜਿਸ਼ਾਨ ਅਖਤਰ ਤੇ ਸ਼ਹਿਜ਼ਾਦ ਭੱਟੀ ਵੀ ਆਪਣੇ ਇਸ ਕੇਸ 'ਚ ਨਾਮਜ਼ਦ ਨੇ?
ਇਹਦੇ ਵਿੱਚ ਹਾਂ, ਜਿਸ਼ਾਨ ਅਖਤਰ ਔਰ ਸ਼ਹਿਜ਼ਾਦ ਭੱਟੀ ਦੋਨੋਂ ਇਸ ਕੇਸ 'ਚ ਨਾਮਜ਼ਦ ਹੈ, ਕਿਉਂਕਿ ਉਹਨਾਂ ਨੇ ਹੀ ਇਸ ਬੰਦੇ ਨੂੰ ਬ੍ਰੇਨ ਵਾਸ਼ ਕਰਕੇ ਜਿਹੜਾ ਹੈਗਾ ਅੱਗੇ ਇਸ ਤੋਂ ਵਾਰਦਾਤ ਕਰਵਾਈ।
ਤੇ ਹੋ ਗਿਆ ਸ਼ਹਿਜ਼ਾਦ ਭੱਟੀ ਜਿਹਨੇ ਸਾਰੀ ਸਾਜ਼ਿਸ਼ ਰਚੀ, ਸੈਕੰਡ ਨੰਬਰ ਤੇ ਜਿਸ਼ਾਨ ਜਿਹਨੇ ਬੰਦਾ ਭੇਜਿਆ, ਤੀਜੇ ਨੰਬਰ ਤੇ ਇਹ ਅਕਿਊਜ਼ਡ ਹੋਇਆ।
ਦੇਖੋ, ਸਾਰੇ ਹੀ ਅਕਿਊਜ਼ਡ ਹੈਗੇ ਸਾਡੇ ਕੇਸ 'ਚ, ਤਾਂ ਸਾਰਿਆਂ ਨੂੰ ਵੱਧ ਤੋਂ ਵੱਧ ਸਜ਼ਾ ਕਰਾਵਾਂਗੇ।
ਸਰ, ਇੱਕ ਇਹ ਜਿਹੜੀ ਪੇਮੈਂਟ ਇਹਨੂੰ ਮਿਲੀ ਹੈ ਇਹਨੇ ਇਹਨੂੰ ਪੈਸੇ ਦੀ ਆ, ਉਹ ਪਾਕਿਸਤਾਨ ਦੇ ਅਕਾਊਂਟ ਰਾਹੀਂ ਟ੍ਰਾਂਸਫਰ ਹੋਈ ਹੈ ਜਾਂ ਇੰਡੀਅਨ?
ਦੇਖੋ, it is part of the investigation, it is too early to say comment on that. ਜਿਹੜੀ ਵੀ ਇਹਦੇ ਕੋਲ ਪੇਮੈਂਟ ਆਈ ਹੈ, ਉਹ ਅਸੀਂ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ।
ਪੇਮੈਂਟ ਆਈ ਹੈ ਸਰ?
ਉਹ ਇਨਵੈਸਟੀਗੇਟ ਕਰ ਰਹੇ ਹਾਂ ਜੀ। It is too early because 36 hours ਦੇ ਅੰਦਰ ਇਹਨੂੰ ਫੜਿਆ ਹੈ, ਬਾਕੀ ਸਾਰੀ ਕਾਰਵਾਈ ਵੀ ਕੀਤੀ ਹੈ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਰੋਜਰ ਤੇ ਕੋਈ ਅਟੈਂਪਟ ਕੀਤੀ ਹੈ ਕੋਈ? ਇਸ ਤੋਂ ਪਹਿਲਾਂ ਵੀ ਕੋਈ ਅਟੈਂਪਟ ਹੋਈ ਹੈ?
I think ਇਹਨੂੰ ਇਨਵੈਸਟੀਗੇਸ਼ਨ ਕਰ ਲੈਂਦੇ ਆ। ਰੋਜਰ ਤੇ ਪਹਿਲਾਂ ਤਾਂ ਕੋਈ ਅਟੈਂਪਟ ਨਹੀਂ ਹੋਈ ਹੈ।
ਪਰ ਵਰਬਲ ਡਿਸਪਿਊਟ ਮਾੜਾ ਮੋਟਾ।
ਗੋਲੀ ਚੱਲੀ, ਗੋਲੀ ਚੱਲੀ ਹੈ ਪਹਿਲਾਂ?
ਨਹੀਂ, ਸਾਡੀ ਨੌਲੇਜ 'ਚ ਇਹ ਨਹੀਂ ਹੈਗੀ।
ਸਰ, ਇਹ ਦਾ ਹੋਰ ਜਾਣਨੀ ਚਾਹਾਂਗੇ ਕਿ ਪਿਛਲੇ ਵੀ ਜਿੰਨੇ ਅਟੈਕ ਹੋਏ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਜਿਹੜੇ ਏਜ ਗਰੁੱਪ ਦੇ ਨੇ ਉਹ 19, 20, 21, 22 ਸਾਲ, ਸ਼ੰਕਰ ਪਿੰਡ ਦਾ ਜਿਹੜਾ ਜਿਸ਼ਾਨ ਸੀ, ਨੀਅਰ ਅਬਾਊਟ ਅਰਾਊਂਡ 18, ਇਹਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਜਲਦੀ ਮਾਈਂਡ ਵਾਸ਼ ਹੋ ਜਾਂਦਾ ਹੈ ਜਾਂ ਬੈਕਗ੍ਰਾਉਂਡ ਉਹਨਾਂ ਦਾ ਗਰੀਬ ਪਰਿਵਾਰ ਤੋਂ, ਪੈਸੇ ਦੇ ਲਾਲਚ ਕਰਦੇ ਨੇ? ਦੂਸਰੀ ਚੀਜ਼ ਕੀ ਨਿਕਲ ਕੇ ਸਾਹਮਣੇ ਆਉਂਦੀ ਸੀ ਹੁਣ ਤੱਕ ਦੀ, ਕਿਉਂਕਿ ਸੇਮ ਉਹ ਏਜ ਗਰੁੱਪ ਚੱਲਦਾ ਰਿਹਾ 19, 20, 21, 19, 20, 21, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਤੇ ਕੀ ਇਨਵੈਸਟੀਗੇਸ਼ਨ ਹੁਣ ਤੱਕ ਦੀ?
ਥੋੜਾ ਮਿਸਗਾਈਡਡ ਯੂਥ ਹੈ, ਇਹਨੂੰ ਮਿਸਗਾਈਡਡ ਯੂਥ ਹੀ ਕਵਾਂਗੇ। ਇਹਨੂੰ ਮੇਨ ਸਟ੍ਰੀਮ 'ਚ ਇਹਨਾਂ ਨੂੰ ਲਿਆਉਣ ਦੀ ਲੋੜ ਹੈ।
ਸਕਿਲਫੁਲ ਨੇ, ਫਿਟ ਨੇ, ਸ਼ਾਰਪ ਨੇ, ਕੀ ਚੀਜ਼ਾਂ ਕੀ ਨੇ?
ਮੈਂ ਮਿਸਗਾਈਡਡ ਯੂਥ ਹੀ ਕਹੂੰਗਾ। ਮਿਸਗਾਈਡਡ ਯੂਥ ਹੈ, ਜਲਦੀ ਸੋਸ਼ਲ ਮੀਡੀਆ ਦੇ ਇਨਫਲੂਐਂਸ 'ਚ ਆ ਜਾਂਦੇ ਆ ਔਰ ਕਿਤੇ ਨਾ ਕਿਤੇ ਈਜ਼ੀ ਮਨੀ ਵੀ ਜਿਹੜੀ ਹੈਗੀ ਹੈ, ਈਜ਼ੀ ਮਨੀ ਵੀ ਇਹਨਾਂ ਨੂੰ ਚਾਹੀਦੀ ਹੈਗੀ ਹੈ।
Investigation ਕੀ ਕਹਿ ਰਹੀ? ਤੇ team ਹੋਰ ਤਿਆਰ ਕੀਤੀ ਹੋਏਗੀ ਇਹਦੇ ਨਾਲ ਦੀ, ਹੋਰ ਵੀ ਇਹਨਾਂ ਦਾ ਯੂਥ ਨਾਲ ਹੋਣਗੇ, ਲੱਗਦਾ ਤੁਹਾਨੂੰ ਇਸ ਤਰੀਕੇ ਦੇ ਨਾਲ ਕੋਈ ਹੋਰ ਵੀ ਇਹਨਾਂ ਦੀ ਤਿਆਰ ਹੋਈ ਹੋਏਗੀ ਟੀਮ ਇਹਨਾਂ ਦੀ ਸਾਰਿਆਂ ਦੀ?
ਜਿੰਨੀ ਵੀ ਵਾਰਦਾਤਾਂ ਨਹੀਂ, ਕੁਝ ਦੇਖੋ, ਪਿਛਲੇ ਕੁਝ ਟਾਈਮ ਤੋਂ ਜਿੰਨੇ ਵੀ ਆਪਰੇਟਿਵਸ ਫੜੇ ਹੈ, ਤੁਸੀਂ ਜਿਵੇਂ ਕਹਿ ਰਹੇ ਹੋ ਇਸ ਸੇਮ ਏਜ ਦੇ ਹੈਗੇ ਆ, ਮਿਸਗਾਈਡਡ ਹੈਗੇ ਆ ਔਰ ਇਹ ਨਹੀਂ ਹੈਗਾ ਕਿ ਇਸੇ ਏਜ ਦੇ ਆ, ਬਾਕੀ ਏਜ ਦੇ ਵੀ ਹੈ, ਲੇਕਿਨ ਇਸ ਏਜ ਦੇ ਜ਼ਿਆਦਾ ਹੈਗੇ ਆ।
ਸਰ, ਸਾਰਿਆਂ ਦੀ ਗ੍ਰਿਫਤਾਰੀ ਲਈ ਪ੍ਰਯਾਸ ਹੋ ਰਿਹਾ ਹੈ। ਦੀ ਕੰਬੋਜ ਦੀ ਗ੍ਰਿਫਤਾਰੀ ਲਈ ਟੀਮਾਂ ਗਈਆਂ, ਫੜ ਕੇ ਲਿਆਂਦਾ। ਦੂਜੇ ਸਾਥੀ ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਾਮ ਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਹੜਾ ਇਹ ਨਾਮਜ਼ਦ ਹੈ, ਕੀ ਨਾਮ ਹੈ, ਭੱਟੀ ਇਹਦਾ, ਇਹਦੀ ਗ੍ਰਿਫਤਾਰੀ ਦਾ ਕੋਈ?
ਦੇਖੋ, ਇਹ ਐਨੀਮੀ ਕੰਟਰੀ ਦੇ ਵਿੱਚ ਆਪਰੇਟ ਕਰ ਰਿਹਾ ਹੈਗਾ ਔਰ ਇਹ ਜਿਹੜਾ ਮਤਲਬ ਬਿਯੋਂਡ ਮਤਲਬ ਮਾਈ ਏਰੀਆ ਆਫ ਰਿਸਪੌਂਸਿਬਿਲਿਟੀ ਹੈ ਹੋਏਗਾ ਜੇ ਮੈਂ ਇਸ ਤੇ ਕਮੈਂਟ ਕਰੂੰਗਾ।
ਸਰ, ਜਿਹੜਾ ਡਾਕਟਰ ਰੋਜਰ ਸੰਧੂ ਹੈ, ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿ ਰਹੇ ਕਿ ਟਿਕਟੌਕ ਦੇ ਵਿੱਚ ਕੋਈ ਗੇਮਿੰਗ ਹੁੰਦੀ ਹੈ, ਜਿੱਥੋਂ ਦੀ ਇਹ ਜਿਹੜੀ ਸਟਾਰਟਿੰਗ ਸ਼ੁਰੂ ਹੋਈ ਸੀਗੀ ਤੇ ਧਰਮ ਨੂੰ ਲੈ ਕੇ ਵੀ ਜੋੜਿਆ ਗਿਆ ਹੈ ਔਰ ਦੂਸਰਾ ਉਹਨੇ ਕਿਹਾ ਕਿ ਮੈਂ ਫੇਮਸ ਹੋ ਰਿਹਾ ਸੀ, ਇਸ ਕਰਕੇ ਮੈਨੂੰ ਡਾਊਨ ਕਰਨ ਲਈ ਉਹਨੇ ਇਸ ਤਰ੍ਹਾਂ ਦਾ ਕੀਤਾ ਹੈ।
ਦੇਖੋ, ਇਨੀਸ਼ੀਅਲ ਰਾਈਵਲਰੀ ਇਹਨਾਂ ਦੀ ਡਿਜੀਟਲ ਰਾਈਵਲਰੀ ਸੀਗੀ, ਉਹਦੇ ਵਿੱਚ ਅਸੀਂ ਆਲਰੇਡੀ ਤੁਹਾਨੂੰ ਬਰੀਫ ਕਰ ਚੁੱਕੇ ਹਾਂ।
ਅੱਛਾ, ਇੱਕ ਅਖੀਰਲਾ ਸਵਾਲ ਹੈ ਕਿ ਤੁਹਾਨੂੰ ਲੱਗਦਾ ਕਿ ਰੋਜਰ ਸੰਧੂ ਜੋ ਕੁਝ ਹੁਣ ਤੱਕ ਬੋਲਿਆ, ਮੀਡੀਆ 'ਚ ਗੱਲ ਕੀਤੀ, ਸੱਚ ਸੱਚ ਬੋਲਦਾ?
ਦੇਖੋ, ਰੋਜਰ ਸੰਧੂ ਤੇ ਅਟੈਕ ਹੋਇਆ ਹੈ, ਵੀ ਕਾਂਟ ਡਿਨਾਈ that.
ਨਹੀਂ, ਤੁਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਦੇ ਪਾਰਟ
ਅਸੀਂ ਉਹਨੂੰ ਵੀ ਦੇਖੋ, ਉਹਦੀ ਵੀ ਜਿਹੜੀ ਹੈਗੀ, ਉਹਦੀ ਵੀ ਅਸੀਂ ਉਹਦੀ ਕੰਪਲੇਂਟ ਵੀ ਲਈ ਹੈ ਔਰ ਉਹ ਤੋਂ ਵੀ ਪੁੱਛਤਾਛ ਹੋ ਰਹੀ ਹੈ।
ਇੰਸਟਾਗ੍ਰਾਮ ਹੈਂਡਲ ਦੇਖਿਆ ਹੋਏਗਾ, ਬੜੀ ਆਬਜੈਕਸ਼ਨੇਬਲ ਜਿਹੀ ਜਿਹੜੀ ਉਹਦੀ ਲੈਂਗੁਏਜ ਹੁੰਦੀ, ਤੁਹਾਨੂੰ ਲੱਗਦਾ ਕੁਝ ਇਸ ਨਾਲ ਵੀ ਕੋਈ ਟਸਲ ਵਸਲ ਕੁਝ ਐਸਾ?
ਨਹੀਂ, ਜਿਹੜੀ ਇਨੀਸ਼ੀਅਲ ਇਹਨਾਂ ਦੀ ਟਸਲ ਸੀ, ਉਹ ਤਾਂ ਉਸ ਨੂੰ ਲੈ ਕੇ ਸੀ, ਡਿਜੀਟਲ ਰਾਈਵਲਰੀ, ਔਰ ਉਹਨੇ ਇਸਲਾਮ ਦੇ ਖਿਲਾਫ ਜੋ ਬੋਲਿਆ ਸੀ, ਉਹਨੂੰ ਲੈ ਕੇ ਹੀ ਰਾਈਵਲਰੀ ਇਹਨਾਂ ਦੀ ਸ਼ੁਰੂ ਹੋਈ।
ਉਹਦੀ ਪੋਸਟ ਦੇ ਥੱਲੇ
ਨਹੀਂ, ਜਦੋਂ ਪਾਕਿਸਤਾਨ ਗਿਆ ਹੈ, ਉਹਨੂੰ ਮਿਲ ਕੇ ਆਇਆ, ਸ਼ਹਿਜ਼ਾਦ ਭੱਟੀ ਨੂੰ ਮਿਲ ਕੇ ਆਇਆ।
I don't know about it. ਇਹਦੇ ਬਾਰੇ ਅਸੀਂ ਕਰ ਲੈਂਦੇ ਹਾਂ, ਇਨਵੈਸਟੀਗੇਸ਼ਨ ਕਰ ਲੈਂਦੇ ਹਾਂ।
ਬਿਲਕੁਲ।